ਮੇਰੇ ਨਾਲ ਕੰਟੈਕਟ ਹੋਣ ਤੋਂ ਬਾਅਦ ਇਹਨੇ ਮੇਰੇ ਕੋਲ ਵੀ ਪੈਸੇ ਲਿੱਤੇ 40,000।
ਜੀ ਹਾਂ, ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਮਹਿਲਾ ਨੂੰ, ਜਿਸ ਨੂੰ ਨੌਕਰੀ ਦਾ ਝਾਂਸਾ ਦੇ ਕੇ ਸਰੀਰਕ ਸ਼ੋਸ਼ਣ ਕੀਤਾ ਗਿਆ, 40,000 ਤੇ ਮੋਬਾਈਲ ਦੇ ਕੇ ਵੀ ਕਿਸੇ ਕਿਸਮ ਦੀ ਨੌਕਰੀ ਨਾ ਲਵਾ ਸਕਿਆ। ਪਰ ਹੁਣ ਪੀੜਤ ਮਹਿਲਾ ਨੂੰ ਵੀਡੀਓ ਵਾਇਰਲ ਕਰਨ ਦੀਆਂ ਦਿੱਤੀਆਂ ਜਾ ਰਹੀਆਂ ਨੇ ਧਮਕੀਆਂ। ਆਓ ਆਪਾਂ ਇਸ ਮਹਿਲਾ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਸਰਕਾਰੀ ਨੌਕਰੀ ਦਾ ਝਾਂਸਾ ਦੇ ਕੇ ਕਰ ਰਿਹਾ ਹੈ ਸ਼ੋਸ਼ਣ, 40,000 ਰੁਪਏ ਅਤੇ ਮੋਬਾਈਲ ਲੈ ਕੇ ਵੀ ਨਹੀਂ ਲਵਾ ਸਕਿਆ ਕਿਸੇ ਕਿਸਮ ਦੀ ਵੀ ਨੌਕਰੀ। ਸਰੀਰਕ ਸ਼ੋਸ਼ਣ ਦੀ ਵੀਡੀਓ ਬਣਾ ਕੇ ਵਾਇਰਲ ਕਰਨ ਦੀ ਲਗਾ ਰਿਹਾ ਹੈ ਲਗਾਤਾਰ ਧਮਕੀਆਂ। ਆਓ ਆਪਾਂ ਇਸ ਪੀੜਤ ਮਹਿਲਾ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ।
ਅੱਛਾ, ਮੈਨੂੰ 2025 ਫੈਬਰੀ ਦੇ ਵਿੱਚ ਇਹ 22 ਤਰੀਕ ਨੂੰ ਮਿਲਿਆ। ਐਕਚੁਅਲੀ ਇਹਦੇ ਘਰ ਨਾ ਮੇਰੀ ਮਾਸੀ ਦੀ ਬੇਟੀ ਜੌਬ ਕਰਦੀ ਸੀਗੀ ਤੇ ਉਹਨੂੰ ਵੀ ਇੰਨੇ ਝਾਂਸਾ ਦੇ ਕੇ ਪਹਿਲੇ ਉਹਨੂੰ ਮਤਲਬ ਕਿ ਆਪਣੇ ਅੰਡਰ ਕੀਤਾ ਔਰ ਕੋ ਵੀ ਪੈਸੇ ਲਿੱਤੇ ਕਿ ਮੈਂ ਤੈਨੂੰ ਡਿਊਟੀ ਲਵਾਂਗਾ। ਉਹਨੂੰ ਤੇ ਇੱਕ ਮਹੀਨੇ ਦੀ ਡਿਊਟੀ ਇਹਨੇ ਲਵਾਈ ਹੈ ਤੇ ਉਸ ਤੋਂ ਬਾਅਦ ਮੇਰੇ ਨਾਲ ਵੀ ਇਹਦਾ ਕੰਟੈਕਟ ਹੋਇਆ ਜੋ, ਤੇ ਮੇਰੇ ਨਾਲ ਕੰਟੈਕਟ ਹੋਣ ਤੋਂ ਬਾਅਦ ਇਹਨੇ ਮੇਰੇ ਕੋਲ ਵੀ ਪੈਸੇ ਲਿੱਤੇ 40,000 ਤੇ ਕਿ ਮੈਂ ਤੈਨੂੰ ਨੌਕਰੀ ਲਵਾਂਗਾ, ਮੈਂ ਸਿਵਲ ਹਸਪਤਾਲ ਓਟੀ ਦੇ ਵਿੱਚ ਜੌਬ ਕਰਦਾ ਵਾਂ। ਤੋ ਇਸ ਦੌਰਾਨ ਮੇਰੇ ਨਾਲ ਇਹਦੀ ਗੱਲਬਾਤ ਕਾਫੀ ਵੱਧ ਗਈ ਅੱਗੇ, ਮੇਰੇ ਨਾਲ ਮੈਨੇ ਮਿਸਯੂਜ਼ ਵੀ ਕੀਤਾ ਮੇਰਾ। ਫਿਰ ਜਦ ਮੈਂ ਇਹਨੂੰ ਪਿੱਛੇ ਹਟਣਾ ਚਾਹੁੰਦੀ ਹਾਂ ਤੇ ਇਹ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦਾ, ਮੈਂ ਤੇਰੀ ਵੀਡੀਓਜ਼ ਬਣਾਈਆਂ, ਮੈਂ ਲੀਕ ਕਰ ਦਾਂਗਾ ਸੋਸ਼ਲ ਮੀਡੀਆ ਤੇ। ਤੇ ਹੁਣ ਇਹ ਆਪ ਨਹੀਂ ਅੱਗੇ ਆਂਦਾ, ਆਪਣੀ ਸਿਸਟਰ ਨੂੰ ਅੱਗੇ ਕਰਦਾ ਹਰ ਚੀਜ਼ 'ਚ। ਮੈਂ ਪਿੱਛੇ ਵੀ 2024 ਤਰੀਕ ਨੂੰ ਦਰਖਾਸਤ ਦਿੱਤੀ ਆਪਣੇ ਸਦਰ ਤੇ, ਉੱਥੇ ਵੀ ਇਹਨਾਂ ਨੇ ਮਤਲਬ ਕਿ ਆਪਣਾ ਜਾਣ ਪਹਿਚਾਣ ਦੇ ਅੰਦਰ ਕੋਈ ਮਤਲਬ ਕਿ ਕਰਵਾ ਕੇ, ਕਾਲ ਕਰਵਾ ਕੇ, ਤੇ ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ।
ਮੈਮ, ਕਿਹੜੇ ਪੈਸੇ ਤੁਸੀਂ 40,000 ਦਿੱਤੇ ਉਹਨਾਂ ਨੂੰ?
ਹਾਂਜੀ, ਉਹ ਮੈਂ ਜੌਬ ਦੇ ਰਿਕਾਰਡਿੰਗ ਦਿੱਤੇ ਸੀਗੇ।
ਓਕੇ, ਉਹ ਤੁਸੀਂ ਆਨਲਾਈਨ ਪੇਮੈਂਟ ਦਿੱਤੀ ਜਾਂ ਕਿ ਬਾਈ ਕੈਸ਼?
ਹਾਂਜੀ। ਨਹੀਂ, ਆਨਲਾਈਨ ਮੈਂ ਕੈਸ਼ ਹੀ ਦਿੱਤਾ ਸੀਗਾ ਸਰ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਨਾਲ ਕਿਹੜਾ ਧਮਕੀਆਂ ਲਾ ਰਹੇ ਜਾਂ ਕੋਈ ਸ਼ੋਸ਼ਣ ਦੀ ਕੋਈ ਫੋਟੋਸ ਜਾਂ ਵੀਡੀਓ ਜਾਂ ਐਸਐਮਐਸ ਫੋਨ ਤੁਹਾਡੇ?
ਹਾਂਜੀ ਸਰ, ਮੈਨੂੰ ਹਾਂਜੀ, ਵੀਡੀਓਜ਼ ਵੀ ਆ ਤੇ ਮੈਨੂੰ ਕਹਿ ਰਿਹਾ ਮੈਂ ਤੇਰੀ ਵੀਡੀਓਜ਼ ਔਰ ਤੇਰੇ ਹਸਬੰਡ ਨੂੰ ਵੀ ਸਭ ਕੁਝ ਦੱਸ ਦਾਂਗਾ, ਜੋ ਜੋ ਆਪਾਂ ਕੀਤਾ ਹੈ, ਜੋ ਵੀ ਹੈ ਸਾਡੇ ਵਿੱਚ। ਮੈਨੂੰ ਅਲੱਗ-ਅਲੱਗ ਹੋਟਲਾਂ ਤੇ ਲੈ ਕੇ ਜਾ ਕੇ, ਇੱਥੇ ਤੱਕ ਕਿ ਮੇਰਾ ਬੈਗ ਵੀ ਇੱਕ ਹੋਟਲ 'ਚ ਹੈ। ਮੈਨੂੰ ਬੜੀ ਵਾਰੀ ਕਿਹਾ ਕਿ ਮੈਨੂੰ ਮੇਰਾ ਬੈਗ ਵਾਪਸ ਦਵਾ ਦੇ। ਫਿਰ ਮੈਂ ਇਸ ਥਰੂ ਚਲੋ ਮੈਂ ਇਹਦੇ ਬਹਿਕਾਵੇ 'ਚ ਹੀ ਕਾਫੀ ਆ ਗਈ ਕਿ ਚਲੋ ਮੇਰੀ ਲਾਈਫ ਥੋੜੀ ਡਿਸਮੈਸਿਜ ਹੋਈ ਹੈ ਤੇ ਮੈਂ ਅੱਗੇ ਥੋੜਾ ਚਲੋ ਮੈਂ ਆਪਣੇ ਬੱਚਿਆਂ ਵਾਸਤੇ ਅੱਛਾ ਸੋਚਿਆ, ਪਰ ਨਹੀਂ, ਇਹਨੇ ਮੇਰੇ ਬਹੁਤ ਜ਼ਿਆਦਾ ਮਤਲਬ ਕਿ ਗਲਤ ਕੀਤਾ ਮੇਰੇ ਨਾਲ। ਫਿਰ ਇਸ ਤਰ੍ਹਾਂ ਮੈਂ ਪਿਛਲੀ 20 ਤਰੀਕ ਨੂੰ ਸੁਸਾਈਡ ਕਰਨ ਦੀ ਵੀ ਕੋਸ਼ਿਸ਼, ਮੈਨੂੰ ਇਹਨੇ ਇੰਨਾ ਹਤਾਸ਼ ਕੀਤਾ, ਬਹੁਤ ਜ਼ਿਆਦਾ ਇੰਨਾ ਟੌਰਚਰ ਕਰਦਾ ਰਿਹਾ ਮੈਨੂੰ ਕਿ ਸੁਸ਼ਮਾ ਮੈਨੂੰ ਪੈਸੇ ਲੈ ਕੇ ਦੇ, ਮੈਂ ਇੱਥੇ ਹੋਟਲ ਤੇ ਬੈਠਿਆ, ਉਹ ਮੈਨੂੰ 19 ਤਰੀਕ ਦੀ ਗੱਲ ਹੈ, ਉਸ ਦਿਨ ਹੋਟਲ 'ਚ ਮੈਨੂੰ ਲੈ ਕੇ ਗਿਆ ਰੇਲਵੇ ਸਟੇਸ਼ਨ ਦੇ ਸਾਹਮਣੇ। ਹਾਂਜੀ, ਮੈਂ ਕਿ ਨੌਕਰੀ ਦੇ ਦਵਾ ਦੇ, ਮੈਨੂੰ ਇਹਨੇ ਕਿਹਾ ਕਿ ਸਰ ਗਵਰਨਮੈਂਟ ਜੋਬ ਲਵਾ ਦਾਂਗਾ।
ਮੈਮ, ਤੇ ਤੁਹਾਨੂੰ ਮਜਬੂਰਨ ਬਾਲਮੀਕੀ ਸਮਰਥਨ ਨਾਲ ਮਿਲਣਾ ਪਿਆ, ਵੀ ਇਨਸਾਫ ਨਹੀਂ ਮਿਲਿਆ?
ਹਾਂਜੀ ਸਰ। ਹਾਂਜੀ ਸਰ, ਮੈਨੂੰ ਕਿਤੇ ਇਨਸਾਫ ਨਹੀਂ ਮਿਲਿਆ, ਫਿਰ ਮੈਨੂੰ ਮੈਡਮ ਨਾਲ ਮਿਲਾਇਆ ਕਿਸੇ ਨੇ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਹੋਰ ਵੀ ਲੋਕਾਂ ਨੂੰ ਕੀ?
ਮੈਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੀ, ਜਿੱਦਾਂ ਮੈਂ ਹੁਣ ਇੰਨੀ ਮਤਲਬ ਕਿ ਪਰੇਸ਼ਾਨ ਹੋ ਰਹੀ, ਅੱਗੇ ਵੀ ਇਹ ਬਹੁਤ ਲੋਕਾਂ ਨਾਲ ਠੱਗੀ ਕਰ ਚੁੱਕਿਆ ਹੈ ਤੇ ਮੈਂ ਨਹੀਂ ਚਾਹੁੰਦੀ ਮੇਰੇ ਤੋਂ ਬਾਅਦ ਵੀ ਕਿਸੇ ਨਾਲ ਗਲਤ ਕਰੇ।
ਟੌਰਚਰ ਕਰ ਰਿਹਾ ਬਹੁਤ ਜ਼ਿਆਦਾ। ਮੈਂ ਪ੍ਰਸ਼ਾਸਨ ਕੋਲ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੈਂ ਅੱਗੇ ਤੋਂ ਜੋ ਵੀ ਮੇਰੀ ਕੋਈ ਵੀ ਕਿੱਥੇ ਮਾੜੀ ਚੰਗੀ ਕੋਈ ਵੀ ਗੱਲ ਹੁੰਦੀ ਹੈ ਜਾਂ ਮੇਰੇ ਬੱਚਿਆਂ ਤੇ, ਮੇਰੇ ਬੱਚਾ ਸੇਮ ਸਕੂਲ ਤੇ ਪੜ੍ਹਦੇ ਨੇ ਇਹਦੇ ਬੱਚੇ ਨਾਲ ਹੀ, ਕੱਲ ਨੂੰ ਨਾ ਅੱਜ ਜਾਂ ਮੇਰੀ ਫੈਮਿਲੀ ਕੁਛ ਵੀ ਹੁੰਦਾ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਹੈ। ਪਹਿਲੇ ਮੇਰੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋਈ ਇਸ 'ਚ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੈਂ ਲੱਕੀ ਵੈਦ ਜੀ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਅੱਜ ਜੀ ਹੀ ਸੀਪੀ ਸਾਹਿਬ ਤੇ ਭੈਣ ਜੀ ਆ, ਨੇਹਾ ਜੀ ਆ, ਇਹਨਾਂ ਦਾ ਮਸਲਾ ਵਾ ਕਿ ਬਹੁਤ ਗੰਭੀਰ ਮਸਲਾ ਵਾ। ਇੱਕ ਆਪਣੀ ਆਰਥਿਕ ਪਰੇਸ਼ਾਨੀ ਕਰਕੇ ਇਹ ਇਹਨਾਂ ਨੇ ਜਿਹੜਾ ਇਹ ਨੌਕਰੀ ਵੱਲੋਂ ਇਹਨਾਂ ਦੀ ਗਲੀ ਦੇ ਵਿੱਚ ਇੱਕ ਲੜਕਾ ਰਹਿੰਦਾ ਸੀਗਾ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਇਹਨਾਂ ਦੀ ਜਿਹੜੀ ਮਜਬੂਰੀ ਦਾ ਉਹਨੇ ਕਿਸ ਤਰੀਕੇ ਨਾਲ ਫਾਇਦਾ ਉਠਾਇਆ। ਇੱਕ ਤੇ ਇਹਦੇ ਨਾਲ ਲੜਕੀ ਨਾਲ ਵਿਚਾਰੀ ਨਾਲ 40,000 ਰੁਪਏ ਦੀ ਜਿਹੜੀ ਠੱਗੀ ਮਾਰੀ ਹੈ ਔਰ ਇੱਥੇ ਹੀ ਕਾਫੀ ਨਹੀਂ ਰਹਿ ਗਿਆ। ਇਸ ਤੋਂ ਬਾਅਦ ਉਹਨੇ ਲਗਾਤਾਰ ਜਿਹੜਾ ਵਾ ਇਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਔਰ ਇਹਨਾਂ ਦੀ ਕਈ ਐਸੀਆਂ ਆਪੱਤੀਜਨਕ ਜਿਹੜੀਆਂ ਵੀਡੀਓ ਬਣਵਾ ਲਈਆਂ, ਠੀਕ ਹੈ ਜੀ, ਔਰ ਲਗਾਤਾਰ ਇਹਨਾਂ ਨੂੰ ਤੰਗ ਪਰੇਸ਼ਾਨ ਕਰਦਾ ਪਿਆ ਵਾ ਕਿ ਮੈਂ ਤੇਰੀਆਂ ਵੀਡੀਓ ਜਿਹੜੀਆਂ ਵਾ ਸੋਸ਼ਲ ਮੀਡੀਆ ਤੇ ਸਾਰੇ ਸੋਸ਼ਲ ਪਲੇਟਫਾਰਮ ਤੇ ਜਿਹੜਾ ਉਹਨੂੰ ਸਰਕੂਲੇਟ ਕਰ ਦਾਂਗਾ, ਜਿਹਦੇ ਨਾਲ ਇਹਨਾਂ ਦਾ ਜਿਹੜਾ ਘਰੋਂ ਬਾਹਰ ਨਿਕਲਣਾ ਬਹੁਤ ਜਿਹੜਾ ਔਖਾ ਹੋਇਆ ਪਿਆ ਵਾ। ਔਰ ਦੂਸਰਾ ਵਾ ਜਿਹੜਾ ਕਿ ਇਹਨਾਂ ਨੂੰ ਜਿਹੜਾ ਉਹ ਇੱਕ ਅਪਰਾਧਿਕ ਛਵੀ ਵਾਲਾ ਬੰਦਾ ਵਾ ਔਰ ਇਹਦੀ ਜਿਹੜੀ ਕ੍ਰਿਮੀਨਲ ਬੈਕਗ੍ਰਾਉਂਡ ਆ ਔਰ ਉਹਦੇ ਵਿੱਚ ਉਹ ਲਗਾਤਾਰ ਇਹਨਾਂ ਨੂੰ ਜਾਨੋਂ ਮਾਰਨ ਦੀਆਂ ਵੀ ਧਮਕੀਆਂ ਲਾ ਰਿਹਾ ਵਾ। ਇਹਨਾਂ ਦੇ ਛੋਟੇ ਛੋਟੇ ਬੱਚੇ ਆ ਔਰ ਉਹਨਾਂ ਨੂੰ ਜਿਹੜਾ ਟੈਕਸਟ ਮੈਸੇਜ ਕਰਕੇ ਧਮਕੀਆਂ ਲਾ ਰਿਹਾ ਵਾ, ਫਿਜ਼ੀਕਲੀ ਇਹਨਾਂ ਦੇ ਘਰ ਆ ਕੇ ਵੀ ਧਮਕੀਆਂ ਲਾ ਰਿਹਾ ਵਾ। ਇਸ ਬਾਬਤ ਇਹਨਾਂ ਨੇ ਜੀ ਇੱਕ ਦਰਖਾਸਤ ਵੀ ਦਿੱਤੀ ਸੀਗੀ ਔਰ ਪਹੁੰਚ ਵੀ ਰੱਖਦਾ ਵਾ ਬੰਦਾ ਜਿਹੜਾ, ਉਹ ਜਿਹੜੀ ਦਰਖਾਸਤ ਜਿਹੜੀ ਆ ਥਾਣੇ ਵੱਲੋਂ ਜਿਹੜੀ ਖੁਰਦ-ਬੁਰਦ ਕਰ ਦਿੱਤੀ ਗਈ ਸੀਗੀ। ਅੱਜ ਅਸੀਂ ਅੰਮ੍ਰਿਤਸਰ ਸੀਪੀ ਸਾਹਿਬ ਨੂੰ ਅੱਜ ਮਿਲ ਕੇ ਆਏ ਆ ਔਰ ਸੀਪੀ ਸਾਹਿਬ ਨੇ ਆਸ਼ਵਾਸਨ ਦਵਾਇਆ ਵਾ ਕਿ ਵੀ ਜਿਹੜੀ ਇਹ ਲੜਕੀ ਆ, ਇਹਨਾਂ ਜਿਹੜਾ ਨਿਆਂ ਕੀਤਾ ਜਾਵੇਗਾ ਔਰ ਭਗਵਾਨ ਵਾਲਮੀਕੀ ਵੀਰ ਸੈਨਾ ਔਰ ਪੂਰੀ ਸਾਡੀ ਜਥੇਬੰਦੀ ਜਿਹੜੀ ਆ ਇਸ ਲੜਕੀ ਦੇ ਨਾਲ ਖੜੀ ਆ ਔਰ ਇਹਨੂੰ ਨਿਆਂ ਦਿਵਾਉਣ ਲਈ ਕਿਸ ਤਰੀਕੇ ਦਾ ਵੀ ਜਿਹੜਾ ਸਾਨੂੰ ਸੰਘਰਸ਼ ਕਰਨਾ ਪਿਆ, ਜਥੇਬੰਦੀ ਵੱਲੋਂ ਕੀਤਾ ਜਾਵੇਗਾ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ ਜੀ। ਘਰ ਦੇ ਹਾਲਾਤ ਇਹਨਾਂ ਦੇ ਠੀਕ ਨਹੀਂ ਸੀਗੇ। ਇਹਨਾਂ ਦੇ ਹਸਬੰਡ ਵੀ ਜਿਹੜੇ ਆ ਉਹ ਪ੍ਰਾਈਵੇਟ ਜੋਬ ਕਰਦੇ ਸੀਗੇ। ਹਰ ਇੱਕ ਨੂੰ ਜਿਹੜੀ ਇੱਕ ਵਧੀਆ ਲਾਈਫ ਸਟਾਈਲ ਜਿਹੜਾ ਚਾਹੀਦਾ ਵਾ ਆਪਣੇ ਬੱਚਿਆਂ ਲਈ, ਕਿਉਂਕਿ ਆਪ ਤੇ ਬੱਚਾ ਜਿਹੜਾ ਬੰਦਾ ਵਾ ਗਰੀਬੀ ਦੇ ਵਿੱਚ ਦਿਨ ਕੱਟ ਲੈਂਦਾ ਵਾ, ਪਰ ਇੱਕ ਜਿਹੜਾ ਇਹਨਾਂ ਨੇ ਇਹੀ ਸੋਚਿਆ ਸੀਗਾ ਕਿ ਮੈਂ ਜਿਹੜੀ ਆ ਇੱਕ ਵਧੀਆ ਨੌਕਰੀ ਦਾ ਜਿਹੜਾ ਨੂੰ ਝਾਂਸਾ ਦਿੱਤਾ ਗਿਆ, ਕਿਉਂਕਿ ਖੁਦ ਉਹਨੇ ਕਿਹਾ ਕਿ ਮੈਂ ਜਿਹੜਾ ਵਾ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਗਵਰਨਮੈਂਟ EMPLOYEE ਆ ਔਰ ਤੈਨੂੰ ਵੀ ਜਿਹੜਾ ਵਾ ਮੈਂ ਉੱਥੇ ਗਵਰਨਮੈਂਟ EMPLOYEE ਜਿਹੜਾ ਵਾ ਉੱਥੇ ਰਖਵਾ ਦਾਂਗਾ। ਔਰ ਇਸ ਤਰੀਕੇ ਦੇ ਨਾਲ ਜਿਹੜਾ ਵਾ ਬੰਦਾ ਨੈਚੁਰਲੀ ਆ ਕਿਸੇ ਦੀ ਗੱਲਾਂ ਦੇ ਵਿੱਚ ਆ ਹੀ ਜਾਂਦਾ ਵਾ। ਕਿੰਨੇ ਸਕੈਮ ਹੋ ਰਹੇ ਆ, ਇਹ ਵੀ ਜਿਹੜਾ ਵਾ ਇੱਕ ਸਕੈਮ ਦਾ ਹੀ ਜਿਹੜਾ ਇੱਕ ਉਹਨਾਂ ਨੇ ਪਲੇਟਫਾਰਮ ਜਿਹਾ ਬਣਾ ਦਿੱਤਾ ਔਰ ਪਹਿਲਾਂ ਇਹਨਾਂ ਕੋਲ 40,000 ਰੁਪਏ ਠੱਗਿਆ, ਫਿਰ ਇਹਨਾਂ ਕੋਲ ਮੋਬਾਈਲ ਵੀ ਲਿੱਤਾ ਔਰ ਉਸ ਤੋਂ ਬਾਅਦ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਉਹਨੇ ਜ਼ਬਰਦਸਤੀ ਰਿਲੇਸ਼ਨ ਵੀ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਈਵਨ ਕਿ ਹੋਰ ਕਿਸੇ ਨਾਲ ਵੀ ਇਹ ਜਿਹੜਾ ਵਾ ਕਿਹਾ ਗਿਆ ਕਿ ਵੀ ਜੇ ਤੂੰ ਅੱਗੇ ਵਧਣਾ ਵਾ ਜਾਂ ਕੁਝ ਕਰਨਾ ਵਾ, ਇਸ ਤਰੀਕੇ ਦੀਆਂ ਵੀ ਜਿਹੜੀਆਂ ਗੱਲਾਂ ਕਰ ਕਰਕੇ ਇਹਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵਾ।
ਕਿੰਨੇ ਚਿਰ ਤੋਂ
ਇਹ ਪਿਛਲੇ ਜਿਹੜੇ ਆ ਕਾਫੀ ਸਮੇਂ ਤੋਂ ਜਿਹੜਾ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਵਾ ਔਰ ਬਹੁਤ ਜਿਹੜੇ ਆ ਲੇਡੀ ਜਿਹੜੇ ਆ ਬਹੁਤ ਜ਼ਿਆਦਾ ਜਿਹੜੇ ਮਾਨਸਿਕ ਤੌਰ ਤੇ ਪਰੇਸ਼ਾਨ ਆ ਔਰ ਪਿੱਛੇ ਇਹਨਾਂ ਨੇ ਸੁਸਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਚਲੋ ਅੱਜ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਸੁਖਵਿੰਦਰ ਕੌਰ ਭੱਟੀ ਜੀ ਆ, ਉਹਨਾਂ ਦੇ ਨਾਲ ਇਹਨਾਂ ਨੇ ਸੰਪਰਕ ਕੀਤਾ ਵਾ ਔਰ ਅੱਜ ਅਸੀਂ ਇਹਨਾਂ ਨੂੰ ਸੀਪੀ ਸਾਹਿਬ ਤੇ ਪੇਸ਼ ਕਰਵਾਇਆ ਵਾ ਔਰ ਸਾਨੂੰ ਉਮੀਦ ਆ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਉਹ ਨਿਆਂ ਦੇਵੇਗਾ।
ਮੇਰਾ ਨਾਂ ਸੁਖਵਿੰਦਰ ਕੌਰ ਭੱਟੀ, ਭਗਵਾਨ ਵਾਲਮੀਕੀ ਵੀਰ ਸੈਨਾ ਜ਼ਿਲ੍ਹਾ ਪ੍ਰਧਾਨ। ਮੁੰਡਾ ਆ, ਉਹ ਇਹਨਾਂ ਨੂੰ ਟੌਰਚਰ ਕਰਦਾ ਆ, ਬਲੈਕਮੇਲ ਕਰਦਾ ਹੈ। ਇਹਨਾਂ ਕੋਲ ਪੈਸੇ ਵੀ ਉਹਨੇ ਲਏ ਆ। ਇਸ ਮਸਲੇ ਦੇ ਵਿੱਚ ਭੈਣ ਜੀ ਮੇਰੇ ਕੋਲ ਆਏ ਆ, ਭੈਣ ਜੀ ਦਾ ਸਾਥ ਦੇਵਾਂਗੇ ਆਪਾਂ, ਜੋ ਵੀ ਹੋਏਗੀ ਕਾਰਵਾਈ ਕਰਾਵਾਂਗੇ। ਨਾ ਪ੍ਰਸ਼ਾਸਨ ਮੰਨੇਗਾ ਤਾਂ ਆਪਾਂ ਭੈਣ ਦੇ ਨਾਲ ਆ, ਜੋ ਵੀ ਹੋਏਗਾ ਕਰਾਂਗੇ। ਵੀ ਸਾਹਿਬ ਕਹਿੰਦੇ ਆ ਵੀ ਕਰਾਂਗੇ ਕਾਰਵਾਈ।